ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ Punjab Ekta News ਨਾਲ। ਪੰਜਾਬ ਦੀ ਵੱਡੀ ਖਬਰ।
ਨਾਲ ਮੇਰੇ ਸਹਿਯੋਗੀ ਗੁਰਦੀਪ ਕੌਰ ਜੀ ਨੇ, ਜਿਹੜੇ ਕਿ ਰਾਣਾ ਬਲਾਚੌਰੀਆ ਦੇ ਪਰਿਵਾਰ ਨੂੰ ਮਿਲ ਕੇ ਆਏ ਨੇ। ਇੱਥੇ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਫੁੱਲ ਜਿਹੜੇ ਆ ਚੁਗਣ ਦੀ ਜਿਹੜੀ ਆ ਰਸਮ ਕੀਤੀ ਜਾ ਰਹੀ ਆ ਤੇ ਉਸ ਨੂੰ ਕਵਰੇਜ ਕਰਨ ਲਈ ਇਸ ਪਿੰਡ ਦੇ ਵਿੱਚ ਅਸੀਂ ਪੁੱਜੇ ਸੀ। ਪਰਿਵਾਰ ਵੱਲੋਂ ਥੋੜਾ ਜਿਹਾ ਦੁੱਖ ਪ੍ਰਗਟ ਕੀਤਾ ਗਿਆ ਕਿ ਮੀਡੀਆ ਵਿੱਚ ਜੋ ਕੁਝ ਵੀ ਦਿਖਾਇਆ ਗਿਆ ਉਹ ਗਲਤ ਦਿਖਾਇਆ ਗਿਆ। ਉਹਨਾਂ ਦੀ ਵਾਈਫ ਨੂੰ ਗੁਰਦੀਪ ਕੌਰ ਜੀ ਮਿਲ ਕੇ ਆਏ ਨੇ। ਆਪਾਂ ਗੁਰਦੀਪ ਕੌਰ ਨਾਲ ਗੱਲ ਕਰਦੇ ਹਾਂ। ਗੁਰਦੀਪ, ਕੀ ਕਿਹਾ ਉਹਨਾਂ ਦੀ ਵਾਈਫ ਨੇ?
ਬਹੁਤ ਜ਼ਿਆਦਾ ਬੇਸੁਰਤ ਹਾਲਤ ਦੇ ਵਿੱਚ ਨੇ, ਗੱਲਬਾਤ ਕਰ ਨਹੀਂ ਸਕਦੇ।
ਹੂੰ ਹੂੰ
ਜਿਸ ਕੁੜੀ ਦੇ ਹੱਥਾਂ ਦੀ ਮਹਿੰਦੀ ਨਾ ਉਤਰੀ ਹੋਈ ਹੋਵੇ, ਚੂੜਾ ਨਾ ਉਤਰਿਆ ਹੋਵੇ, ਉਹ ਦੇਖੋ ਉਹਦੇ ਹਾਲਾਤ ਕੀ ਹੋਣਗੇ।
ਹੂੰ ਹਾਂ ਹੂੰ
ਹੱਥ ਜੋੜ ਕਹਿ ਦਿੱਤਾ ਕਿ ਬਹੁਤ ਗਲਤ ਪ੍ਰਚਾਰਿਆ ਜਾ ਰਿਹਾ ਵਾ, ਮੇਰੇ ਪਤੀ ਨੂੰ ਬਹੁਤ ਗਲਤ ਪ੍ਰਚਾਰਿਆ ਜਾ ਰਿਹਾ।
ਹੂੰ
ਮਾਂ ਕਹਿ ਰਹੀ ਹੈ ਮੇਰੇ ਪੁੱਤ ਨੂੰ, ਭੈਣ ਕਹਿ ਰਹੀ ਹੈ ਮੇਰੇ ਭਰਾ ਨੂੰ, ਪਲੀਜ਼ ਏਦਾਂ ਨਾ ਦਿਖਾਓ ਜਿੱਦਾਂ ਦਿਖਾ ਦਿੱਤਾ ਗਿਆ।
ਹੂੰ ਹਾਂ, ਤੇ ਕਿੱਦਾਂ ਦੇ ਹਾਲਾਤ ਕਿੱਦਾਂ ਦੇ ਸੀ?
ਦਰੀਆਂ ਵਿਛਾ ਰਹੇ ਨੇ, ਕਹਿੰਦੇ ਕਦੇ ਸ਼ਗਨਾਂ ਦਾ ਦਿਨ ਸੀ, ਭਾਜੀਆਂ ਦਿਖਾ ਰਹੇ ਸੀ ਮੈਨੂੰ ਹੱਥ ਲਗਾ ਲਗਾ ਕਿ ਹੱਲੇ ਤਾਂ ਅਸੀਂ ਭਾਜੀਆਂ ਵੀ ਨਹੀਂ ਵੰਡੀਆਂ।
ਹੂੰ ਹੂੰ ਹਾਂ, ਮੈਂ ਦੇਖਿਆ ਤੁਸੀਂ ਵੀ ਥੋੜਾ ਇਮੋਸ਼ਨਲ ਹੋ ਗਏ ਸੀ। ਹਾਂ।
ਬਿਲਕੁਲ ਕੋਈ ਵੀ ਜਾਏਗਾ ਅੱਖਾਂ 'ਚ ਹੰਝੂ ਆਣਗੇ।
ਹੂੰ
ਉਸ ਕੁੜੀ ਦੇ ਹਾਲਾਤ ਨਹੀਂ ਦੇਖ ਹੋ ਰਹੇ ਸੀ ਕਿਸ ਤਰੀਕੇ ਦੇ ਨਾਲ ਪਈ ਹੈ ਬੇਸੁਰਤ, ਕਦੇ ਬੇਹੋਸ਼ ਹੋ ਕੇ ਡਿੱਗ ਜਾਂਦੀ ਹੈ, ਕਦੇ ਇੱਕੋ ਨਜ਼ਰ ਦੇਖ ਰਹੀ ਹੈ।
ਹੂੰ ਹੂੰ ਹੂੰ
ਪਰਿਵਾਰ ਕਹਿ ਰਿਹਾ ਕਿ ਸਾਨੂੰ ਰਾਤ ਦੀ ਕਹਿ ਰਹੀ ਹੈ ਕਿ ਮੈਨੂੰ ਮਾਰ ਦਿਓ, ਮੈਨੂੰ ਕੁਝ ਕਰ ਦਿਓ, ਮੈਂ ਨਹੀਂ ਜੀ ਸਕਦੀ।
ਹਾਂ
ਭਾਜੀਆਂ ਪਰਿਵਾਰ ਦਿਖਾ ਰਿਹਾ ਹੱਥ ਲਗਾ ਕੇ, ਕਹਿੰਦੇ ਅਸੀਂ ਤਾਂ ਹੱਲੇ ਵੰਡੀਆਂ ਤੱਕ ਨਹੀਂ।
ਹੂੰ
ਦਰੀਆਂ ਕਹਿੰਦੇ ਅਸੀਂ ਵਿਛਾ ਰਹੀਆਂ, ਦੁੱਖ ਦੀ ਘੜੀ 'ਚ ਵਿਛਾਣੀਆਂ ਪੈ ਰਹੀਆਂ। ਹੱਲੇ ਤਾਂ ਮੈਡਮ ਸਾਡੇ ਸ਼ਗਨਾਂ ਦੇ ਦਿਨ ਸਾਨੂੰ ਭੁੱਲੇ ਨਹੀਂ ਕਿ ਕਿਸ ਤਰੀਕੇ ਦੇ ਨਾਲ ਦਸ ਦਿਨ ਪਹਿਲਾਂ ਅਸੀਂ ਗੱਜ ਵੱਜ ਕੇ ਵਿਆਹ ਕਰ ਰਹੇ ਸੀ।
ਹੂੰ ਹੱਥਾਂ ਦੇ ਵਿੱਚ ਚੂੜਾ ਤੇ ਹੱਥਾਂ ਤੇ ਮਹਿੰਦੀ ਤੇ ਅੱਖਾਂ 'ਚ ਹੰਝੂ, ਕਿਦਾਂ ਦਾ ਦ੍ਰਿਸ਼, ਕਿਦਾਂ ਦਾ ਹੈ?
ਹੂੰ ਭਾਵੁਕ ਕਰ ਰਹੇ ਹਾਂ ਇਹ ਚੀਜ਼ਾਂ, ਦਿਲ ਰੋ ਰਿਹਾ ਵਾ ਕਿ ਇੱਕ ਪਰਿਵਾਰ ਉੱਜੜ ਚੁੱਕਾ ਪੂਰੀ ਤਰ੍ਹਾਂ, ਉਸ ਪਰਿਵਾਰ ਦੇ ਕੋਲ ਕੁਝ ਵੀ ਨਹੀਂ ਬਚਿਆ।
ਹੂੰ ਹੂੰ ਹੂੰ
ਛੋਟਾ ਭਰਾ ਹੈ, ਕਿਸ ਤਰੀਕੇ ਦੇ ਨਾਲ ਸ਼ਮਸ਼ਾਨ ਘਾਟ ਜਾਂਦਾ ਦੇਖਿਆ, ਚੰਗੀ ਤਰ੍ਹਾਂ ਹਾਲਾਤਾਂ ਦੇ ਵਿੱਚ ਨਹੀਂ ਆ, ਉਹ ਪਿਤਾ ਹਾਲਾਤਾਂ ਦੇ ਵਿੱਚ ਨਹੀਂ ਹੈ।
ਹੂੰ ਹੂੰ
ਪਰਿਵਾਰ ਦਾ ਇਹੀ ਕਹਿਣਾ ਹੈ ਕਿ ਪਤਾ ਨਹੀਂ ਕਿਹੜਾ ਇਦਾਂ ਦਾ ਕਲਿੱਪ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤਾ ਗਿਆ ਜਾਂ ਲੋਕਾਂ ਨੇ ਕਮੈਂਟ ਕਰ ਦਿੱਤੇ ਕਿ ਜੀ ਰਾਣਾ ਬਲਾਚੌਰੀਆ ਦੀ ਵਾਈਫ ਤਾਂ ਦੇਖੋ ਹੱਸ ਰਹੀ ਆ, ਹੈ ਦੰਦ ਕੱਢ ਰਹੀ ਹੈ, ਏਦਾਂ ਕੁਝ ਸਮਥਿੰਗ।
ਹੂੰ ਹਾਂ
ਮਤਲਬ ਲੋਕ ਲਿਖਣ ਲੱਗੇ ਵੀ ਨਹੀਂ ਸੋਚਦੇ, ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਨੇ, ਨਹੀਂ ਪਤਾ ਕਿ ਪਰਿਵਾਰ ਨੂੰ ਕਿੰਨਾ ਦੁੱਖ ਵਾ, ਕਿਹੜੇ ਦੁੱਖ ਦੇ ਵਿੱਚੋਂ ਲੰਘ ਰਿਹਾ ਵਾ।
ਹਾਂ, ਵੀ ਕਿੰਨਾ ਕਿੰਨਾ ਦੁੱਖ ਆ, ਹਾਂ, ਇਲਾਕੇ ਨੂੰ ਕਿੰਨਾ ਦੁੱਖ ਹੈ।
ਕਮੈਂਟ ਏਦਾਂ ਦੇ ਕਰ ਦਿੱਤੇ ਸੋਸ਼ਲ ਮੀਡੀਆ ਤੇ, ਕੁਝ ਏਦਾਂ ਦਾ ਵਾਇਰਲ ਕਰ ਦਿੱਤਾ ਗਿਆ।
ਹੂੰ
ਫਿਲਹਾਲ ਅਸੀਂ ਤਾਂ ਨਹੀਂ ਦੇਖਿਆ, ਪਰ ਪਰਿਵਾਰ ਨੇ ਕਿਹਾ ਕਿ ਅਸੀਂ ਬਹੁਤ ਸ਼ਰਮਿੰਦਾ ਵਾਂ ਕਿ ਸਾਡੇ ਦੁੱਖ ਦੇ ਵਿੱਚ ਸ਼ਾਮਲ ਹੋਣ ਦੇ ਲਈ ਵੀ ਲੋਕ ਆਹ ਚੀਜ਼ਾਂ ਕਰ ਰਹੇ ਆ, ਆਹ ਚੀਜ਼ਾਂ ਲਿਖ ਰਹੇ ਆ ਸਾਡੇ ਬਾਰੇ।
ਹੂੰ ਹੂੰ
ਇਸ ਕਰਕੇ ਉਹਨਾਂ ਨੇ ਹੱਥ ਜੋੜ ਦਿੱਤਾ ਕਿ ਅਸੀਂ ਮੀਡੀਆ ਨੂੰ ਨਹੀਂ ਇਜਾਜ਼ਤ ਦੇਵਾਂਗੇ।
ਨਹੀਂ ਚੱਲ ਜਾਵਾਂਗੇ ਜੀ। ਤੇ ਫਿਰ ਉਹਨਾਂ ਦੀ ਮੰਮੀ ਨਾਲ ਵੀ ਤੁਹਾਡੀ ਗੱਲਬਾਤ ਹੋਈ?
ਮਾਂ ਵੀ ਇਸ ਵੇਲੇ ਕਹਿ ਰਹੀ ਹੈ ਕਿ ਕੁਝ ਵੀ ਨਹੀਂ ਬਚਿਆ ਸਾਡੇ ਕੋਲ।
ਹੂੰ
ਇੱਕੋ ਮੁੰਡਾ ਸੀ ਜਿਹੜਾ ਹੱਸਦਾ ਖੇਡਦਾ ਪੂਰੇ ਪਰਿਵਾਰ ਦੀ ਜ਼ਿੰਮੇਵਾਰੀ ਸਾਂਭੀ ਬੈਠਾ ਸੀ।
ਹੂੰ ਭੈਣ ਨੇ ਕੀ ਕਿਹਾ?
ਭੈਣ ਭੈਣ ਕਹਿੰਦੀ ਮੈਂ ਬਾਹਰ ਜਾਣਾ ਸੀ, ਮੇਰੀਆਂ ਤਿਆਰੀਆਂ ਹੋ ਚੁੱਕੀਆਂ ਸੀ, ਰੋਂਦੀ ਸਾਹ ਨਹੀਂ ਲੈ ਰਹੀ।
ਹੂੰ ਹੂੰ ਹੂੰ
ਭੈਣ ਦੀਆਂ ਅੱਖਾਂ ਦੇ ਵਿੱਚ ਇੰਨੇ ਜ਼ਿਆਦਾ ਹੰਝੂ ਨੇ, ਪਤਾ ਨਹੀਂ ਕਿਸ ਤਰੀਕੇ ਦੇ ਨਾਲ ਦਿਲ ਵੱਡਾ ਕਰਕੇ ਸਾਰੀ ਲੋਕਾਂ ਨੂੰ ਵੀ ਦੇਖ ਰਹੀ ਆ, ਆਪਣੀ ਭਰਜਾਈ ਨੂੰ ਵੀ ਦੇਖ ਰਹੀ ਆ, ਸਾਰਾ ਹੱਥ ਵੀ ਵੰਡਾ ਰਹੀ ਆ, ਪਰ ਅੱਖਾਂ ਦੇ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ।
ਹਾਂ।
ਨਹੀਂ ਆਪਾਂ ਬਿਆਨ ਕਰ ਸਕਦੇ ਜੋ ਪਰਿਵਾਰ ਤੇ ਇਸ ਵੇਲੇ ਬੀਤ ਰਹੀ ਆ।
ਤੇ ਜਦੋਂ ਤੁਸੀਂ ਅੰਦਰ ਗਏ ਆ, ਮੀਡੀਆ ਨੂੰ ਉਹਨਾਂ ਨੇ ਕੀ ਕਹਿ ਕੇ ਰੋਕਿਆ ਕਿ ਸਾਨੂੰ ਗਲਤ ਪ੍ਰਚਾਰਿਆ ਜਾ ਰਿਹਾ, ਇਸ ਕਰਕੇ ਰੋਕਿਆ ਜਾਂ ਕੋਈ ਹੋਰ ਕਾਰਨ ਸੀ?
ਬਿਲਕੁਲ, ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਕਾਫੀ ਸਾਡੇ ਕੋਲ ਆ ਚੁੱਕੇ ਆ, ਪਹੁੰਚ ਕੀਤੀ ਆ ਮੀਡੀਆ ਨੇ, ਪਰ ਅਸੀਂ ਹੁਣ ਕੁਝ ਵੀ ਸੋਸ਼ਲਾਈਜ਼ ਨਹੀਂ ਕਰਨਾ ਚਾਹੁੰਦੇ, ਕਿਉਂਕਿ ਸੋਸ਼ਲ ਮੀਡੀਆ ਜਾਂ ਟੀਵੀ ਚੈਨਲਸ ਤੇ ਸਾਡੇ ਬਾਰੇ ਗਲਤ ਪ੍ਰਚਾਰਿਆ ਜਾ ਰਿਹਾ, ਸਾਡੇ ਲਿੰਕ ਜਿਹੜੇ ਆ ਬਹੁਤ ਦੂਸਰੀ ਚੀਜ਼ਾਂ ਦੇ ਨਾਲ ਜੋੜੇ ਜਾ ਰਹੇ ਆ, ਸਾਡਾ ਦੁੱਖ ਸਮਝਣ ਦੀ ਬਜਾਏ ਸਾਨੂੰ ਹੋਰ ਹੀ ਚੀਜ਼ਾਂ 'ਚ ਧਕੇਲਿਆ ਜਾ ਰਿਹਾ।
ਹੂੰ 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 ਹੂੰ
ਤੇ ਤੁਸੀਂ ਦੇਖੋ ਕਿ ਜਿਸ ਵਾਈਫ ਨੂੰ, ਜਿਸ ਦਾ ਦੁੱਖ ਜਿਹੜਾ ਉਹ ਵਾਈਫ ਹੀ ਜਾਣਦੀ ਆ, ਉਸ ਨੂੰ ਇੰਨਾ ਗਲਤ ਪ੍ਰਚਾਰ ਦਿੱਤਾ ਗਿਆ, ਤਾਂ ਹੋਰ ਅਸੀਂ ਕੀ ਕਹਿ ਸਕਦੇ ਹਾਂ?
ਹੂੰ ਬਿਲਕੁਲ ਬਿਲਕੁਲ
ਕੋਈ ਉਮੀਦ ਨਹੀਂ ਕਰ ਸਕਦੇ।
ਉਮੀਦ ਨਹੀਂ ਕਰ ਸਕਦੇ।
ਤੁਸੀਂ ਤਾਂ ਬਲਾਚੌਰ ਇਲਾਕੇ ਦੇ ਹੋ, ਤੁਸੀਂ ਜਾਣਦੇ ਹੋ ਸਾਰਾ ਕੁਝ।
ਹੂੰ ਹੂੰ
ਮੈਂ ਚਾਹੁੰਦੀ ਹਾਂ ਤੁਸੀਂ ਜ਼ਰੂਰ ਦੱਸੋ ਇਸ ਇਲਾਕੇ ਦਾ ਹਾਲ। ਜਦੋਂ ਦੀ ਘਟਨਾ ਪਤਾ ਲੱਗੀ ਆ, ਪਟਾਕਿਆਂ ਵਾਂਗੂ ਗੋਲੀਆਂ ਚੱਲੀਆਂ, ਲੋਕਾਂ ਨੂੰ ਪਤਾ ਹੀ ਨਹੀਂ ਲੱਗਾ।
ਹੂੰ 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 ਹੂੰ
ਉੱਪਰੋਂ ਪਿਤਾ ਨੇ ਇਹ ਵੀ ਕਹਿ ਦਿੱਤਾ ਕਿ ਕਿਸ ਤਰੀਕੇ ਦੇ ਨਾਲ ਮਰੇ ਪਏ ਉਸ ਰਾਣਾ ਬਲਾਚੌਰੀਆ ਦੇ ਸੋਨਾ ਤੱਕ ਚੋਰੀ ਕਰ ਲਿਆ ਗਿਆ, ਹੱਥਾਂ ਦੇ ਵਿੱਚੋਂ, ਗਲੇ ਦੇ ਵਿੱਚੋਂ ਚੇਨ ਤੱਕ ਚੋਰੀ ਕਰ ਲਈ ਗਈ।
ਹੂੰ ਲੋਕੀ
ਤੁਸੀਂ ਸੋਚੋ ਕਿੱਥੇ ਤੱਕ ਅਸੀਂ ਮਰੇ ਹੋਏ ਇਨਸਾਨ ਨੂੰ ਵੀ ਨਹੀਂ ਛੱਡਿਆ, ਕਿੰਨੇ ਕੁ ਅਸੀਂ ਗਿਰ ਚੁੱਕੇ ਹਾਂ।
ਹਾਂ, ਵੱਡੀ ਵੱਡੀ ਗੱਲ ਆ। ਤੇ ਗੁਰਦੀਪ, ਜਦੋਂ ਅਸੀਂ ਰਾਣਾ ਬਲਾਚੌਰੀਆ ਦੀ ਗੱਲ ਕਰਦੇ ਹਾਂ ਤੇ ਰਾਣਾ ਬਲਾਚੌਰੀਆ ਉਹ ਨਾਂ ਸੀ ਜਿਹਨੇ ਕਬੱਡੀ ਨੂੰ ਪ੍ਰਮੋਟ ਕੀਤਾ।
ਹੂੰ ਬਿਲਕੁਲ।
ਕਬੱਡੀ ਨੂੰ ਪ੍ਰਮੋਟ ਕਰਨ ਤੋਂ ਭਾਵ ਇਹ ਆ ਕਿ ਕਬੱਡੀ ਦੇ ਜਗਤ ਨੂੰ ਜਿਹੜਾ ਆ ਉਹ ਵੱਡਾ ਹੁੰਗਾਰਾ ਦੇਣਾ, ਉਹਦਾ ਫੈਲਾਅ ਕਰਨਾ, ਲੋਕਾਂ ਦੇ ਵਿੱਚ ਕਬੱਡੀ ਦਾ ਉਤਸ਼ਾਹ ਪੈਦਾ ਕਰਨਾ, ਇਹ ਰਾਣਾ ਇਹ ਕੰਮ ਕਰ ਰਿਹਾ ਸੀ।
ਹੂੰ ਹੂੰ
ਤੇ ਰਾਣਾ ਇੰਨਾ ਕੁ ਸਾਊ ਸੁਭਾਅ ਦਾ ਬੰਦਾ ਸੀ ਤੇ ਲੋਕ ਜੋ ਕਹਿ ਰਹੇ ਆ, ਜੋ ਲੋਕਾਂ ਨੇ ਇਹਨੂੰ ਜੋੜ ਕੇ ਦੇਖਿਆ, ਜੋ ਲੋਕ ਕ੍ਰਿਟਿਸਾਈਜ਼ ਕਰ ਰਹੇ ਆ, ਜੋ ਲੋਕ ਇਹ ਦਿਖਾ ਰਿਹਾ ਕਿ ਰਾਣਾ ਸ਼ਾਇਦ ਕੋਈ ਗੈਂਗਸਟਰ ਸੀ, ਸ਼ਾਇਦ ਕਿਸੇ ਨੇ ਇਹਦਾ ਸਬੰਧ ਸੀ, ਐਦਾਂ ਦੀ ਕੋਈ ਗੱਲ ਨਹੀਂ।
ਹੂੰ
ਰਾਣਾ ਇੱਕ ਸਾਊ ਸੁਭਾਅ ਦਾ ਮੁੰਡਾ ਸੀ ਤੇ ਰਾਣੇ ਤੇ ਕੋਈ ਵੀ ਜਿਹੜਾ ਕ੍ਰਿਮੀਨਲ ਮੁਕੱਦਮਾ ਦਰਜ ਨਹੀਂ ਸੀ।
ਬਿਲਕੁਲ, ਅਸੀਂ ਘਰ ਦੇ ਬਾਹਰ ਖੜੇ ਆ, ਗੱਡੀਆਂ ਦਾ ਕਾਫਿਲਾ ਵਾ, ਸਿੰਗਰ ਤੱਕ ਪਹੁੰਚੇ ਨੇ, ਕਬੱਡੀ ਪਲੇਅਰ।
ਹਾਂ ਹਾਂ ਹਾਂ, ਕਾਂਸ਼ੀਨਾਥ ਜੀ ਇੱਥੇ ਪੁੱਜੇ ਹੋਏ ਨੇ, ਕਾਂਸ਼ੀਨਾਥ ਜੀ ਪਹੁੰਚੇ ਹੋਏ ਨੇ, ਕਈ ਕਬੱਡੀ ਖਿਡਾਰੀ ਪਹੁੰਚੇ ਹੋਏ ਨੇ।
ਹੂੰ
ਕੋਈ ਇਦਾਂ ਦੀ ਗੱਲ ਨਹੀਂ ਸੀ ਜੋ ਮਤਲਬ ਪ੍ਰਚਾਰੀ ਗਈ। ਐਸਐਸਪੀ ਸਾਹਿਬ ਦਾ ਖੁਦ ਇਹ ਬਿਆਨ ਆ ਕਿ ਇਸ ਲੜਕੇ ਤੇ ਕੋਈ ਵੀ ਜਿਹੜਾ ਆ ਉਹ ਕ੍ਰਿਮੀਨਲ ਮੁਕੱਦਮਾ ਦਰਜ ਨਹੀਂ ਸੀ।
ਹੂੰ
ਪਰ ਜਦੋਂ ਗੁਰਦੀਪ ਕਹਿੰਦੇ ਜਦੋਂ ਕੋਈ ਇਸ ਦੁਨੀਆ ਤੋਂ ਜਾਂਦਾ ਨਾ, ਉਹਦੀ ਜਿਹੜੀ ਕਮਾਈ ਹੁੰਦੀ ਆ ਉਹ ਉਹਦੇ ਜਿਹੜੇ ਪਿੱਛੇ ਤੁਰੇ ਹੁੰਦੇ ਆ ਉਹ ਤੈਅ ਕਰਦੇ ਆ ਕਿ ਇਹ ਬੰਦਾ ਕੀ ਕਮਾ ਕੇ ਲੈ ਕੇ ਚੱਲਿਆ।
ਹੂੰ।
ਜਦੋਂ ਅਸੀਂ ਕੱਲ ਦੇਖਿਆ, ਜਦੋਂ ਅਸੀਂ ਕੱਲ ਆਪਾਂ ਉਹਦੇ ਅੰਤਮ ਸੰਸਕਾਰ ਦੀਆਂ ਜਿਹੜੀਆਂ ਰਸਮਾਂ ਕੀਤੀਆਂ ਤੇ ਉਹਦੇ ਵਿੱਚ ਆਪਾਂ ਨੂੰ ਇਹ ਦੇਖਣ ਨੂੰ ਮਿਲਿਆ ਕਿ ਉਹਦੇ ਮਗਰ ਬੰਦੇ ਕਿੰਨੇ।